ਹਾਂਜੀ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਚੌਹਾਨ ਫਾਰਮ, ਜਿੱਥੇ ਕਿ ਔਰਗੈਨਿਕ ਖੇਤੀ ਜਿਹੜੀ ਹੈਗੀ ਹੈ ਉਹ ਕੀਤੀ ਜਾਂਦੀ ਹੈ ਤੇ ਬੱਚੇ ਵੀ ਆਏ ਹੋਏ ਨੇ ਸਾਡੇ ਨਾਲ ਇਹ ਖੇਤੀ ਦੇਖਣ ਦੇ ਲਈ। ਤੇ ਇਹ ਦੇਖੋ ਜੀ, ਬੋਰਡ ਵੀ ਲਗਾਏ ਗਏ ਹੈ ਇੱਥੇ। ਤੇ ਇਹ ਹਲਦੀ ਬੀਜੀ ਹੋਈ ਹੈ ਜੀ, ਜੋ ਕਿ ਪੂਰੀ ਤਰ੍ਹਾਂ ਔਰਗੈਨਿਕ ਹੈ। ਤੇ ਅੱਗੇ ਆਪਾਂ ਵੱਧਦੇ ਹਾਂ ਜੀ ਤੇ ਤੁਹਾਨੂੰ ਦਿਖਾਉਂਦੇ ਹਾਂ ਕੀ ਕੁਛ ਬੀਜਿਆ ਹੋਇਆ ਹੈ। ਇਹ ਦੇਖੋ, ਇਹ ਵੱਟਾਂ ਦੇ ਉੱਤੇ ਪਾਲਕ ਜਿਹੜੀ ਹੈਗੀ ਹੈ ਉਹ ਬੀਜੀ ਹੋਈ ਹੈ। ਜਿੰਨਾ ਵੀ ਸਮਾਨ ਇੱਥੇ ਬੀਜਿਆ ਹੋਇਆ ਹੈ, ਸਬਜ਼ੀਆਂ ਬੀਜੀਆਂ ਹੋਈਆਂ ਨੇ, ਇਹ ਸਾਰੀ ਦੀ ਸਾਰੀ ਸਬਜ਼ੀ ਇਹਨਾਂ ਦੇ ਚਾਰ ਸਟੋਰ ਨੇਗੇ। ਇੱਕ ਬਾਈ ਨੰਬਰ ਫਾਟਕ ਹੈ ਤੇ ਅਰਬਨ ਸਟੇਟ ਹੈ ਤੇ ਹੋਰ ਵੀ ਇਸ ਤਰ੍ਹਾਂ ਜਿਹੜੇ ਫਾਰਮ ਨੇ, ਉੱਥੇ ਇਹ ਜਿਹੜੀ ਸਬਜ਼ੀ ਹੈ ਉੱਥੇ ਵਿਕਣ ਲਈ ਜਾਂਦੀ ਹੈ। ਤੇ ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ ਕੀ ਕੁਛ ਹੈ ਇਸ ਫਾਰਮ ਦੇ ਅੰਦਰ। ਅੱਗੇ ਆਪਾਂ ਵੱਧ ਰਹੇ ਹਾਂ ਜੀ। ਇੱਧਰ ਆਪਾਂ ਦੇਖਦੇ ਹਾਂ, ਇਹ ਦੇਖੋ, ਦੂਰ ਤੱਕ ਦੇਖੋ ਆਪਾਂ ਦੇਖ ਸਕਦੇ ਹਾਂ। ਇੱਧਰ ਦੇਖੋ, ਗੰਨਾ ਬੀਜਿਆ ਹੋਇਆ ਹੈ। ਤੇ ਆਪਾਂ ਫਾਰਮ ਦੇ ਅੰਦਰ ਚੱਲਦੇ ਹਾਂ ਜੀ। ਇਹ ਦੇਖੋ, ਇਹ ਇੱਕ ਗੇਟ ਲਗਾਇਆ ਹੋਇਆ ਹੈ, ਇਸ ਨੂੰ ਖੋਲ੍ਹ ਕੇ ਆਪਾਂ ਅੰਦਰ ਜਾਂਦੇ ਹਾਂ ਜੀ। ਜੇਕਰ ਤੁਸੀਂ ਵੀ ਤਾਜ਼ੀਆਂ ਸਬਜ਼ੀਆਂ, ਔਰਗੈਨਿਕ ਸਬਜ਼ੀਆਂ ਖਾਣੀਆਂ ਚਾਹੁੰਦੇ ਹੋ ਤਾਂ ਸਵੇਰੇ ਇਹਨਾਂ ਦੀ ਬਾਹਰ ਸਟਾਲ ਲੱਗਦੀ ਹੈ, ਉੱਥੋਂ ਤੁਸੀਂ ਇਹ ਸਬਜ਼ੀਆਂ ਲੈ ਸਕਦੇ ਹੋ ਇਹਨਾਂ ਤੋਂ। ਇਹ ਜਿਹੜਾ ਏਰੀਆ ਹੈ ਫੋਕਲ ਪੁਆਇੰਟ ਦੇ ਆਖਰ ਦੇ ਵਿੱਚ ਪੈਂਦਾ ਹੈ। ਇਹ ਦੇਖੋ ਜੀ, ਇਹ ਦੇਖੋ, ਮਜ਼ਦੂਰ ਲੱਗੇ ਹੋਏ ਨੇ ਜੋ ਕਿ ਘਾਹ ਪਤਵਾਰ ਵਿੱਚੋਂ ਕੱਢ ਰਹੇ ਨੇ। ਇਹ ਦੇਖੋ, ਇੱਧਰ ਜਿਹੜੀ ਅੱਗੇ ਗੋਭੀ ਲਗਾਈ ਗਈ ਹੈ। ਬੱਚੇ ਆਏ ਹੋਏ ਨੇ ਦੇਖਣ ਦੇ ਲਈ।
ਇਹ ਦੇਖੋ, ਗੋਭੀ ਦੇਖੋ ਲਗਾਈ ਗਈ ਹੈ।
ਅਗਮ ਚੱਲੂਗਾ।
ਇਹ ਦੇਖੋ, ਇਹ ਘਾਹ ਪਤਵਾਰ ਕਰ ਰਹੇ।
ਬੰਦ ਗੋਭੀ ਆ, ਉਸ ਤੋਂ ਅੱਗੇ ਬਰੋਕਲੀ ਆ, ਫੁੱਲ ਗੋਭੀ ਆ, ਉਹ ਅੱਗੇ ਟਮਾਟਰ।
ਸਰ ਦੱਸ ਰਹੇ ਜੀ ਇਹ ਬੰਦ ਗੋਭੀ ਹੈ ਤੇ ਉਹ ਫੁੱਲ ਗੋਭੀ ਹੈ ਅੱਗੇ।
ਤੇ ਅੱਗੇ ਸਾਰੇ ਆਹ ਚਿੱਟੇ ਜਿਹੇ ਪੱਤੇ ਨੇ ਜੀ ਬਰੋਕਲੀ ਹੈ।
ਹਾਂ,
ਆਹ ਜਿਹੜੇ ਲਾਈਟ ਜਿਹੇ ਗ੍ਰੀਨ, ਉਸ ਤੋਂ ਅੱਗੇ ਫੁੱਲ ਗੋਭੀ ਆ। ਲਾਸਟ ਜਿਹੜੇ ਉਹ ਲੱਗੀਆਂ ਨੇ ਜਿੰਨੇ ਕਿ ਉਹ ਸਾਰੇ ਟਮਾਟਰ ਨੇ।
ਚਲੋ ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ। ਇਹ ਦੇਖੋ ਜੀ, ਇੱਧਰ ਟਮਾਟਰ ਜਿਹੜੇ ਹੈਗੇ ਆ ਲਗਾਏ ਗਏ ਨੇ।
ਠੀਕ ਹੈ ਫਰੂਟ ਜਦੋਂ ਤੁਹਾਡੇ ਆਪਣੇ ਜ਼ਮੀਨ ਦੇ ਨਾਲ ਟੱਚ ਹੁੰਦਾ ਨਾ ਫਰੂਟ ਤਾਂ ਖਰਾਬ।
ਬੱਚਿਆਂ ਨੂੰ ਗਾਈਡ ਕੀਤਾ ਜਾ ਰਿਹਾ ਹੈ, ਸਰ ਦੁਆਰਾ
ਫਿਰ ਇਸਨੂੰ ਆਪਾਂ ਮਲਚਿੰਗ ਕਹਿੰਦੇ ਹਾਂ ਨਾ?
ਦੱਸ ਰਹੇ ਜੀ ਕੀ ਕੁਛ ਲਗਾਇਆ ਗਿਆ ਹੈ ਤੇ ਕਿਵੇਂ ਇਸ ਤੋਂ ਫਲ ਜਿਹੜਾ ਹੈਗਾ ਉਹ ਲਿਆ ਜਾਂਦਾ ਹੈ।
ਹਾਂਜੀ, ਮਲਚਿੰਗ ਇਹ ਮਲਚਿੰਗ ਸ਼ੀਟ। ਇੱਕ ਤਾਂ ਮੋਇਸਚਰ ਵੀ ਰਿਟੇਨ ਕਰਦੀ, ਇੱਕ ਇਹਦੇ ਵਿੱਚ ਕੀ ਹੈ, ਜਿਹੜੇ ਆਪਣੇ ਹੁੰਦੇ ਨਾ ਨਦੀਨ ਜਿੱਦਾਂ ਕਹਿੰਦੇ ਨਾ, ਕਬਾੜ ਵਗੈਰਾ ਨਹੀਂ ਹੁੰਦਾ ਜ਼ਿਆਦਾ।
ਹਾਂਜੀ ਹਾਂ, ਵੀਡਸ ਨਹੀਂ ਗਰੋ ਕਰਦੀਆਂ।
ਜੀ ਜੀ ਜੀ। ਤੇ ਮੋਇਸਚਰ ਜ਼ਿਆਦਾ ਟਾਈਮ ਰਹਿੰਦਾ, ਉਹਦੇ ਕਰਕੇ ਜ਼ਿਆਦਾ ਪਾਣੀ ਦੇਣਾ ਨਹੀਂ ਪੈਂਦਾ ਇਹਨੂੰ। ਮਤਲਬ ਜਿੰਨ ਜ਼ਿਆਦਾ ਪਾਣੀ ਵੀ ਇਹਨੂੰ ਮਤਲਬ ਫਸਲ ਨੂੰ ਸਰਦੀਆਂ ਦੇ ਦਿਨਾਂ 'ਚ ਖਰਾਬ ਕਰਦਾ ਪਾਣੀ ਜ਼ਿਆਦਾ ਜੀ।
ਹਾਂਜੀ ਹਾਂਜੀ ਹਾਂਜੀ।
ਕੁਛ ਜਿਵੇਂ ਜਦੋਂ ਫਰੂਟ ਜਿਹੜਾ ਇਹਦੇ ਉੱਤੇ ਟੱਚ ਹੁੰਦਾ, ਫਿਰ ਉਹ ਖਰਾਬ ਨਹੀਂ ਹੁੰਦਾ ਮਲਚਿੰਗ ਸ਼ੀਟ ਦੇ ਉੱਪਰ ਜਿਹੜਾ ਫਰੂਟ ਹੈ। ਤੇ ਉਹ ਵਾਲੇ ਮਤਲਬ ਕਾਫੀ ਮਿਹਨਤ ਵਾਲਾ ਕੰਮ ਆ। ਪਹਿਲਾਂ ਬਾਂਸ ਲਾਉਣੇ ਆਹ, ਤਾਰਾਂ ਬੰਨ੍ਹਣੀਆਂ ਅਤੇ ਆਹ ਮੁੜ ਕੇ ਸਾਰੀ ਇਹਨਾਂ ਨੂੰ।